ਦੱਸਦੇ ਕਿ ਫਸਲਾਂ ਦੀ MSP ਤੇ ਕਾਨੂੰਨੀ ਗਰੰਟੀ ਦੀ ਮੰਗ ਦੇ ਮੁੱਦੇ ਤੇ ਜ਼ੀ ਮੀਡੀਆ ਦੇ ਕਨਕਲੇਵ ਪ੍ਰਾਈਡ ਆਫ ਮਾਲਵਾ ਦੌਰਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਜੇ ਕੇਂਦਰ ਦੀ ਨੀਅਤ ਸਾਫ਼ ਹੋਵੇ ਤਾਂ ਹੱਲ ਨਿਕਲ ਸਕਦਾ ਹੈ। ਫੈਸਲਾ ਕਮੇਟੀ ਨੇ ਨਹੀਂ, ਸਰਕਾਰ ਨੇ ਲੈਣਾ ਹੁੰਦਾ ਹੈ। ਜੇ ਕਿਸੇ ਕੰਮ ਨੂੰ ਲਟਕਾਉਣਾ ਹੋਵੇ ਤਾਂ ਕਮੇਟੀ ਬਣਾ ਦਿਓ। ਜਿਵੇਂ ਸਵਾਮੀਨਾਥਨ ਦੀ ਰਿਪੋਰਟ ਲਟਕੀ, ਉਸੇ ਤਰ੍ਹਾਂ ਇਹ ਵੀ ਲਟਕਾ ਰਹੇ ਨੇ। ਤਾਂ ਜ਼ੀ ਮੀਡੀਆ ਦੇ ਕਨਕਲੇਵ ਪ੍ਰਾਈਡ ਆਫ ਮਾਲਵਾ ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਗਿਆ।
ਪਿਛਲੇ ਦਿਨਾਂ ਦੇ ਵਿੱਚ ਲੋਕ ਸਭਾ ਦੇ ਅੰਦਰ ਸਵਾਲ ਕੀਤਾ ਗਿਆ ਕਿ ਕੇਂਦਰ ਸਰਕਾਰ ਲੀਗਲ ਗਰੰਟੀ ਕਾਨੂੰਨ MSP ਦਾ ਦੇਣ ਨੂੰ ਤਿਆਰ ਹੈ ਔਰ ਸਵਾਮੀਨਾਥਨ ਦੀ ਰਿਪੋਰਟਾਂ ਦੇ ਮੁਤਾਬਕ ਦੇਣ ਨੂੰ ਤਿਆਰ ਹੈ। ਕੇਂਦਰ ਦਾ ਜਵਾਬ ਸੀ, ਕਹਿੰਦੇ ਜੀ 2022 ਦੇ ਵਿੱਚ ਇੱਕ ਕਮੇਟੀ ਗਠਨ ਕੀਤੀ ਗਈ ਹੈ, ਉਸ ਕਮੇਟੀ ਦੀਆਂ ਬਹੁਤ ਸਾਰੀਆਂ ਮੀਟਿੰਗਾਂ ਹੋ ਚੱਲੀਆਂ ਨੇ, ਉਹ ਕਮੇਟੀ ਆਪਣਾ ਕੰਮ ਕਰ ਰਹੀ ਹੈ, ਉਸ ਦੇ ਆਧਾਰ ਤੇ ਦੇਖਿਆ ਜਾਏਗਾ। ਇਸ ਜਵਾਬ ਨੂੰ ਤੁਸੀਂ ਇੱਕ ਕਿਸਾਨ ਦੇ ਤੌਰ ਤੇ ਵੀ ਔਰ ਇੱਕ ਐਗਰੀਕਲਚਰ ਮਿਨਿਸਟਰ ਦੇ ਤੌਰ ਤੇ ਕਿਵੇਂ ਦੇਖ ਰਹੇ ਹੋ?
ਸਭ ਨਾਲੋਂ ਸੌਖਾ ਕੰਮ ਹੈ, ਕਿਸੇ ਵੀ ਕਾਰਜ ਨੂੰ ਲਟਕਾਉਣਾ ਹੋਵੇ ਤਾਂ ਉਹ ਕਮੇਟੀ ਤਿਆਰ ਕਰ ਦਿਓ। ਜੇ ਫੈਸਲਾ ਕਰਨਾ ਹੈ ਤਾਂ ਸਰਕਾਰ ਨੇ ਕਰਨਾ ਹੈ, ਕਮੇਟੀ ਨੇ ਨਹੀਂ ਕਰਨਾ। ਸਰਕਾਰ ਦੀ ਨੀਤ ਸਾਫ਼ ਹੋਵੇ ਤਾਂ ਅੱਜ ਵੀ ਕਰ ਸਕਦੇ ਆ।
ਪਰ ਜੇ ਫੈਸਲਾ ਨਹੀਂ ਹੁੰਦਾ, ਕਿਸਾਨ ਤਾਂ ਅੰਦੋਲਨ ਕਰ ਰਹੇ ਨੇ, ਪਹਿਲਾਂ ਵੀ ਕੀਤਾ, ਹੁਣ ਦੁਬਾਰਾ ਹੁਣ ਵੀ ਕਰ ਰਹੇ ਹੈਗੇ ਨੇ, ਤਾਂ ਉਹਦਾ ਹੱਲ ਕੀ ਹੋਏਗਾ ਫਿਰ?
ਇਸ ਚਿੰਤਾ ਦਾ ਵਿਸ਼ਾ ਤਾਂ ਇਹੀ ਹੈ ਕਿ ਬੜੇ ਲੰਮੇ ਸਮੇਂ ਦਾ ਜਿਹੜੇ ਸਾਡੇ ਮਾਹਰ ਲੋਕ ਵੀ ਸਨ, ਸਵਾਮੀਨਾਥਨ ਜੀ ਹੋਰਾਂ ਨੇ, ਉਹਨਾਂ ਨੇ ਵੀ ਪਹਿਲਾਂ ਇੰਨਾ ਹੀ ਸਰਕਾਰਾਂ ਨੇ ਉਹਨਾਂ ਤੋਂ ਰਿਪੋਰਟ ਤਿਆਰ ਕਰਵਾਈ, ਫਿਰ ਉਹਨੂੰ ਲਾਗੂ ਨਾ ਕਰਨਾ, ਫਿਰ ਉਹਦੇ ਨੇੜੇ ਤੇੜੇ ਨਾ ਆਉਣਾ। ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਇਸ ਕੰਮ ਨੂੰ ਵੀ ਲਟਕਾ ਦੇਣਗੇ। MSP ਦੀ ਵੀ ਜੇ ਕਹੀਏ ਆਪਾਂ ਦੇਸ਼ ਵੱਲੋਂ ਲਾਜ਼ਮੀ ਬਣਾਉਣਾ, ਕਾਨੂੰਨੀ ਨਹੀਂ ਲਾਜ਼ਮੀ ਬਣਾਉਣਾ ਚਾਹੀਦਾ ਜਿਹੜੀ ਕਹੀਏ, ਉਹਦੇ ਵਿੱਚ ਵੀ ਪਤਾ ਨਹੀਂ ਕਿਉਂ ਪਿੱਛੇ ਹਟਦੇ ਹਟਦੇ ਪਿੱਛੇ ਰਹਿੰਦੇ ਆ। ਤੋ ਉਹਨਾਂ ਦੀ ਜੇ ਮੈਂ ਕਹਾਂ ਨੀਤ ਸਾਫ਼ ਹੋਵੇ ਤਾਂ ਕੋਈ ਵੱਡੀ ਗੱਲ ਨਹੀਂ, ਇਸ ਗੱਲ ਦਾ ਨਿਪਟਾਰਾ ਕੀਤਾ ਜਾ ਸਕਦਾ।